ਰੁਕੋ ਜ਼ਰਾ, ਸਬਰ ਕਰੋ।
ਸਤਿ ਸ੍ਰੀ ਅਕਾਲ ਦੋਸਤੋ, ਤੇ ਅੱਜ ਅਸੀਂ ਚੱਲੇ ਆ ਪਤੰਗਾਂ ਲੈਣ ਬਾਘੇ ਪੁਰਾਣੇ। ਬਸੰਤ ਪੰਚਮੀ ਮਨਾਵਾਂਗੇ ਅਸੀਂ। ਸਾਡਾ ਤੇਲ ਮੁੱਕ ਚੱਲਿਆ, ਫਿਰ ਅਸੀਂ ਤੇਲ ਪਵਾ ਲਓ ਜੀ। ਹੁਣ ਅਸੀਂ ਬਾਘਾ ਪੁਰਾਣਾ ਸ਼ਹਿਰ ਵਿੱਚ ਐਂਟਰ ਕਰ ਚੁੱਕੇ ਆ ਤੇ ਅੱਗੇ ਬੋਰਡ ਲੱਗਿਆ ਹੈਗਾ ਬਾਘਾ ਪੁਰਾਣਾ ਦਾ। ਬਾਕੀ ਸਾਡਾ ਮੋਟਰਸਾਈਕਲ ਭੱਜਦਾ ਬਲਾ ਗਾ ਤੇ ਵੇਖੋ ਕਿੰਨੀ ਰਫ਼ਤਾਰ ਨਾਲ। ਤੇ ਵੇਖੋ ਆਹ ਸ਼ਹਿਰ ਵਿੱਚ ਐਂ ਘੁੰਮ ਰਹੇ ਨੇ ਜਿਵੇਂ ਆਪਦਾ ਹੀ ਰਾਜ ਹੁੰਦਾ। ਤੇ ਅਸੀਂ ਪਤੰਗ ਦੀ ਦੁਕਾਨ ਲੱਭ ਰਹੇ ਆ, ਸਾਨੂੰ ਪਤੰਗ ਦੀ ਦੁਕਾਨ ਦਿਖ ਨਹੀਂ ਰਹੀ। ਤੇ ਉਹ ਦੇਖੋ, ਮੈਨੂੰ ਪਤੰਗ ਦੀ ਦੁਕਾਨ ਦਿਖ ਗਈ ਆ ਤੇ ਹੁਣ ਮੈਂ ਇਹਨਾਂ ਨੂੰ ਕਹੂੰਗਾ ਆ ਚੱਲੀਏ ਆਪਾਂ ਪਤੰਗ ਲੈ ਕੇ ਅੱਗੇ। ਲਓ ਜੀ, ਹੁਣ ਅਸੀਂ ਦੁਕਾਨ 'ਚ ਐਂਟਰ ਕਰ ਚੁੱਕੇ ਆਂਗੇ ਤੇ ਮੈਂ ਇਹਨਾਂ ਦੇ ਮਗਰ ਕੈਮਰਾ ਲੈ ਕੇ ਜਾ ਰਿਹਾ ਤੇ ਅੱਗੇ ਅੱਗੇ ਤੁਰ ਰਹੇ ਆ। ਤੇ ਆਹ ਵੇਖ ਲਓ, ਇਹ ਰਾਸਤੇ ਦੇ ਵਿੱਚ ਪਤੰਗ ਲੁੱਟਣ ਲੱਗ ਗਏ ਸੀਗੇ। ਪਤੰਗ ਲੁੱਟਦੇ ਲੁੱਟਦੇ ਮੈਂ ਸੋਚਿਆ ਥੋੜ੍ਹਾ ਜਿਹਾ ਹੋਰ ਸ਼ਾਟ ਲੈ ਲਈਏ ਇਹਨਾਂ ਦਾ ਪਤੰਗ ਲੁੱਟਦਿਆਂ ਦਾ। ਤੇ ਬਾਕੀ ਉਹ ਫਾਈਨਲੀ ਅਸੀਂ ਪਿੰਡ ਆ ਗਏ ਆ ਤੇ ਆਪਦੇ ਕੋਠੇ 'ਤੇ ਆ ਗਏ ਆ ਜੀ। ਤੇ ਆਹ ਵੇਖੋ, ਆਹ ਲੀੜੇ ਸੁੱਕਣੇ ਪਾਏ ਵੀ ਹੈਗੇ ਤੇ ਹਲੇ ਸੁੱਕੇ ਨਹੀਂ ਗੇ। ਤੇ ਅੱਜ ਠੰਡ ਵੀ ਬਹੁਤ ਆ ਗਈ ਤੇ ਬਾਕੀ ਪਤੰਗਾਂ ਚੜ੍ਹ ਰਹੀਆਂ ਗਾ ਤੇ ਥੋੜ੍ਹਾ ਥੋੜ੍ਹਾ ਸੂਰਜ ਦਿਖ ਰਿਹਾ। ਤੇ ਆਹ ਵੇਖੋ, ਇਹ ਪਤੰਗ ਚੜ੍ਹਾ ਰਹੇ ਆ। ਤੁਸੀਂ ਸਾਡੇ ਨਿੱਕੇ ਜਿਹੇ ਬਲੌਗ ਨੂੰ ਪਿਆਰ ਦੇਣਾ ਤੇ ਸਪੋਰਟ ਕਰਨਾ ਤੇ ਅਸੀਂ ਤੁਹਾਨੂੰ ਫਿਰ ਮਿਲਦੇ ਹਾਂ। ਸਾਰਿਆਂ ਨੂੰ ਸਾਡੇ ਵੱਲੋਂ ਸਾਰਿਆਂ ਨੂੰ ਬਾਏ ਬਾਏ।